ਬਿਲਕੁਲ, ਮੈਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦਾ ਇਸ ਗੱਲ ਦੇ ਵਿੱਚ ਵੀ ਆਖਰ ਨੂੰ ਸੱਚ ਤਾਂ ਸਾਹਮਣੇ ਆਇਆ ਹੈ ਨਾ। ਮੈਨੂੰ ਕੱਲ੍ਹ ਫੈਸਲਾ ਹੋਣ ਤੋਂ ਬਾਅਦ ਕਿਸੇ ਐਡਵੋਕੇਟ ਭਰਾ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ ਆ ਜਿਹੜੀ ਅੱਜ ਫੈਸਲਾ ਹੋਇਆ ਹੈ ਹਾਈ ਕੋਰਟ ਦੇ ਉੱਤੇ, ਤਾਂ ਬੜਾ ਦੁੱਖ ਵੀ ਹੋਇਆ ਉਸ ਗੱਲ ਨੂੰ ਦੇਖ ਕੇ ਵੀ ਇੱਕ ਸਟੇਟ ਦਾ ਸੰਵਿਧਾਨਕ ਅਹੁਦਾ ਹੈ ਨਾ ਡੀਜੀਪੀ ਸਾਹਿਬ, ਔਰ ਉਹ ਵੀ ਸਰਕਾਰ ਦੇ ਮਗਰ ਲੱਗ ਕੇ ਜੋ punjab ਦੀ ਜਨਤਾ ਨੂੰ ਗੁੰਮਰਾਹ ਕਰਨ ਵਾਲਾ ਬਿਆਨ ਦੇ ਰਹੇ ਨੇ। ਮਤਲਬ ਟੋਟਲੀ ਇੱਕ ਬਦਮਾਸ਼ ਦੀ ਇੰਟਰਵਿਊ 'ਤੇ ਪਰਦਾ ਪਾਉਣ ਵਾਲੀ ਗੱਲ ਕਰ ਰਹੇ ਨੇ। ਉਹਦੀ ਡੈਥ ਨੂੰ ਲੈ ਕੇ ਵੀ ਉਹਨਾਂ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਸੀ, ਦੇਖੋ ਸਾਰੀ ਹੀ ਅੱਜ ਸਾਬਤ ਹੋ ਗਈ ਕਿ ਪੂਰਾ ਸੋਚ ਸਮਝ ਕੇ ਬੋਲਿਆ ਗਿਆ ਝੂਠ ਸੀਗਾ ਜਿਹੜਾ ਅੱਜ ਸਿੱਟ ਨੇ ਜਿਹੜੀ ਅੱਜ ਰਿਪੋਰਟ ਦਿੱਤੀ ਹੈ। ਤਾਂ ਇਸ ਤੋਂ ਵੱਧ ਅਫਸੋਸ ਵਾਲੀ ਗੱਲ, ਹੋਰ ਨਿਰਾਸ਼ਾਜਨਕ ਗੱਲ ਕੀ ਹੋ ਸਕਦੀ ਹੈ, ਜਿਹੜੀ ਸਟੇਟ ਨੇ ਔਰ ਪੁਲਿਸ ਨੇ ਮਿਲ ਕੇ ਬਿਆਨ ਦਿੱਤੇ ਨੇ।
ਜਿਸ ਤਰ੍ਹਾਂ ਬਿਸ਼ਨੋਈ ਦੀ ਇੰਟਰਵਿਊ ਨੂੰ ਡਿਲੀਟ ਕਰਵਾਉਣ ਵਾਸਤੇ ਵੀ YouTube ਤੋਂ ਤੁਹਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ ਜੀ।
ਬਿਲਕੁਲ, ਪਹਿਲੀ ਗੱਲ ਤਾਂ ਉਸ ਇੰਟਰਵਿਊ ਨੂੰ ਮੰਨਦੇ ਹੀ ਨਹੀਂ ਸੀ ਵੀ punjab 'ਚ ਹੋਈ ਹੈ। ਫਿਰ ਉਸ ਤੋਂ ਬਾਅਦ ਹਾਈ ਕੋਰਟ ਦੇ ਮਾਨਯੋਗ ਅਦਾਲਤ ਦੇ ਦਖਲ ਦੇ ਨਾਲ ਹੀ ਫਿਰ ਉਹ YouTube ਤੋਂ ਹਟਾਈ ਗਈ ਹੈ ਨਾ। ਮੇਰੇ ਬੇਟੇ ਦੀਆਂ ਪਤਾ ਨਹੀਂ ਕੋਈ ਦੋ ਲਾਈਨਾਂ ਵਿੱਚ ਗਾਣੇ ਦੇ ਵਿੱਚ ਸੀਗੀਆਂ ਕਿ ਨਹੀਂ ਸੀਗੀਆਂ, ਤਾਂ 24 ਘੰਟਿਆਂ ਦੇ ਵਿੱਚ ਸੈਂਟਰ ਗੌਰਮੈਂਟ ਨੇ ਵੀ ਬੰਦ ਕਰਤਾ ਸੀਗਾ ਗਾਣਾ, ਬੈਨ ਕੀਤਾ ਹੋਇਆ, ਅੱਜ ਤੱਕ ਵੀ ਬੈਨ ਹੈ। ਪਰੰਤੂ ਲਾਰੈਂਸ ਦੀ ਜਿਹੜੀ ਵੀਡੀਓ ਹੈ ਉਹ ਮੇਰਾ ਖਿਆਲ ਹੈ 11-12 ਮਿਲੀਅਨ ਚੱਲੀ ਹੋਈ ਹੈ, ਉਸ ਤੋਂ ਬਾਅਦ ਜਾ ਕੇ ਉਹਨੂੰ ਬੰਦ ਕੀਤਾ ਗਿਆ। ਤਾਂ ਸਹਿਜੇ ਹੀ ਮਤਲਬ ਇਸ ਗੱਲ ਦਾ ਪਤਾ ਲੱਗਦਾ ਵੀ ਜਿਹੜੀ ਗੌਰਮੈਂਟ ਹੈ ਉਹ ਗੈਂਗਸਟਰਵਾਦ ਨੂੰ ਖੁਦ ਪ੍ਰਚਾਰ ਕਰ ਰਹੀ ਹੈ, ਉਹਦਾ ਖੌਫ ਪੈਦਾ ਕਰ ਰਹੀ ਹੈ ਜਨਤਾ ਦੇ ਲਈ।
ਕੀ ਲੱਗਦਾ ਜਿਹੜੀ ਸਰਕਾਰ ਆ ਹਰ ਵਾਰ ਜਿੱਦਾਂ punjab 'ਚ ਇੰਟਰਵਿਊ ਹੋਈ, ਕਿਉਂ ਇਸ ਤਰ੍ਹਾਂ ਦੇ ਬਿਆਨ ਦੇ ਦਿੰਦੀ ਹੈ ਕਿ ਉਹਦੀ ਜਾਂਚ ਕਰਨ ਤੋਂ ਪਹਿਲਾਂ ਹੀ ਸਾਬਤ ਕਰ ਦਿੰਦੀ ਹੈ ਕਿ punjab 'ਚ ਇਹ ਜਿਹੜਾ ਨਹੀਂ ਹੋਇਆ, ਉਸ ਤੋਂ ਬਾਅਦ ਦੇ ਜਿਹੜੇ ਤੱਥ ਸਾਹਮਣੇ ਆ ਗਏ?
ਦੇਖੋ, ਇਹ ਗੱਲ ਕਲੀਅਰ ਹੋ ਗਈ ਹੈ ਨਾ। ਹੁਣ ਤੱਕ ਮੈਂ ਤਾਂ 2 ਸਾਲ ਤੋਂ ਕਹਿੰਦਾ ਆ ਰਿਹਾ, ਮੈਂ ਕਿੰਨੇ ਵਾਰ ਤੁਹਾਨੂੰ ਇੰਟਰਵਿਊ ਦੇ ਵਿੱਚ ਕਿਹਾ ਵੀ 7 ਤੇ 8 ਮਾਰਚ ਦੀ ਰਾਤ ਨੂੰ ਲਾਰੈਂਸ ਜੇਲ੍ਹ 'ਚ ਨਹੀਂ ਸੀ, ਉਹ punjab ਪੁਲਿਸ ਦੀ ਕਸਟਡੀ ਦੇ ਵਿੱਚ ਸੀਗਾ। ਪਰੰਤੂ ਮੇਰੀ ਗੱਲ ਤੇ ਕੋਈ ਗੌਰ ਨਹੀਂ ਕਰਦਾ ਵੀਰਾ, ਅਸੀਂ ਤਾਂ ਬੋਲ ਹੀ ਸਕਦੇ ਹਾਂ। ਮੈਂ ਬਹੁਤ ਵਾਰ ਇਸ ਗੱਲ ਦਾ, ਇਸ ਡੇਟ ਦਾ ਵੀ ਜ਼ਿਕਰ ਕੀਤਾ ਹੈ। ਤੇ ਹੁਣ ਤਾਂ ਜਿਹੜੀ ਪਹਿਲੀ ਇੰਟਰਵਿਊ ਹੈ ਦੇਖੋ ਉਹ ਤਾਂ ਕਲੀਅਰ ਹੀ ਹੋ ਗਈ ਵੀ punjab ਦੇ ਵਿੱਚ ਬਣੀ ਹੈ, ਤੇ ਦੂਸਰੀ ਵਾਰੇ ਕਹਿ ਰਹੇ ਹੋ punjab ਤੋਂ ਬਾਹਰ ਬਣੀ ਹੈ, ਪਰੰਤੂ ਬਣੀ punjab ਪੁਲਿਸ ਦੀ ਕਸਟਡੀ 'ਚ ਹੀ ਹੈ। ਉਹ ਪਹਿਰੇ 'ਚ punjab ਪੁਲਿਸ ਦੀ ਕਸਟਡੀ ਦੇ ਵਿੱਚ ਹੀ ਸੀਗਾ ਜਦੋਂ ਉਹ ਬਣੀ ਹੈ। ਤਾਂ ਇਸ ਗੱਲ ਤੋਂ ਸਾਰੀ ਚੀਜ਼ 'ਤੇ ਸਪਸ਼ਟ ਹੋ ਗਿਆ ਵੀ ਮੇਰੇ ਪੁੱਤ ਦੇ ਕਤਲ ਦੇ ਵਿੱਚ ਜ਼ਰੂਰ ਕੋਈ ਨਾਮਵਰ ਬੰਦਾ ਹੈ ਜਿਹਨੂੰ ਬਚਾਉਣ ਦੇ ਲਈ ਸਰਕਾਰ ਵੀ ਪੱਬਾਂ ਭਾਰ ਹੋਈ ਪਈ ਹੈ, ਪੁਲਿਸ ਵੀ ਪੱਬਾਂ ਭਾਰ ਹੋਈ ਪਈ ਹੈ। ਤਾਂ ਆਖਰ ਨੂੰ ਸੱਚ ਸਾਹਮਣੇ ਆ ਜਾਊਗਾ। ਮੈਨੂੰ ਪਰਮਾਤਮਾ ਤੇ ਮਾਨਯੋਗ ਅਦਾਲਤ ਤੇ ਪੂਰਨ ਭਰੋਸਾ।
Punjab ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਹਾਂਜੀ,
Punjab ਦੀ ਸਥਿਤੀ ਨੂੰ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ?
ਲਾਅ ਐਂਡ ਤੁਹਾਡੇ ਸਾਹਮਣੇ ਹੀ ਹੈ ਰੋਜ਼। ਤਾਂ ਆਹ ਹੁਣ ਤੁਸੀਂ ਸਰਕਾਰ ਨੇ ਜਿਹੜੇ ਗੈਂਗਸਟਰ ਨੇ ਪਰੋਲ ਦੇ ਉੱਤੇ ਇਲੈਕਸ਼ਨ ਕਮਿਸ਼ਨ ਉਹਦੀ ਰੱਦ ਕੀਤੀ ਹੈ, ਤਾਂ ਤੁਹਾਨੂੰ ਸਰਕਾਰ ਦੇ ਜਿਹੜੇ ਲਿੰਕ ਨੇ ਗੈਂਗਸਟਰਾਂ ਨਾਲ, ਬਦਮਾਸ਼ਾਂ ਦੇ ਨਾਲ, ਤਾਂ ਸ਼ਰੇਆਮ ਜੱਗ ਜ਼ਾਹਰ ਨੇ ਸਾਰੇ। ਆਹ ਕੱਲ੍ਹ ਪਰਸੋਂ ਵਾਰਦਾਤਾਂ ਹੋ ਕੇ, ਲਾਅ ਐਂਡ ਆਰਡਰ ਦਾ ਤਾਂ ਹੁਣ ਮੇਰੇ ਕੋਈ ਕਹਿਣ ਵਾਲੀ ਗੱਲ ਹੀ ਨਹੀਂ। ਰੋਜ਼ ਤੁਸੀਂ ਵਾਰਦਾਤਾਂ, ਰੋਜ਼ ਫਾਇਰਿੰਗ, ਮੇਰਾ ਖਿਆਲ ਹੈ ਗੋਲੀ ਚੱਲਣੀ ਤਾਂ ਹੁਣ ਆਮ ਜਿਹੀ ਗੱਲ ਹੋਈ ਪਈ ਹੈ punjab 'ਚ, ਛੋਟੀ ਜਿਹੀ ਗੱਲ 'ਤੇ ਫਾਇਰਿੰਗ ਹੋ ਜਾਂਦੀ ਹੈ।